ਅਸੀਂ ਜੀ ਵੇਖੋ ਜੀ, ਉਹ ਕਿਸਾਨ ਜਥੇਬੰਦੀ ਜਿਹੜੀ ਵੀ ਕਾਲ ਕੀਤੀ ਬੰਦ ਦੀ, ਅਸੀਂ ਉਹਦਾ ਪੂਰਾ ਸਮਰਥਨ ਦਿੰਦੇ ਹਾਂ ਜੀ, ਪੂਰਾ ਸਮਰਥਨ ਕਰਦੇ ਹਾਂ ਤੇ ਅਗਾਂਹ ਵੀ ਕਰਦੇ ਰਵਾਂਗੇ। ਇੱਕ ਬੰਨੇ ਸਾਨੂੰ ਕਿਸਾਨ ਜਥੇਬੰਦੀ ਨੂੰ ਚੰਡੀਗੜ੍ਹ ਸੱਦ ਕੇ ਤੇ ਦੂਜੇ ਪਾਸੇ ਅੱਥਰੂ ਗੈਸ ਦੇ ਗੋਲੇ ਛੱਡਣ ਦੇ ਆ, ਗੋਲੀਆਂ ਦਾਗੀਆਂ ਜਾ ਰਹੀਆਂ। ਇਹ ਕਿੱਥੋਂ ਦਾ ਕਾਨੂੰਨ ਹੈ ਜੀ?
ਮੋਦੀ ਸਾਹਿਬ ਨੂੰ ਰਿਕੁਐਸਟ ਹੀ ਕਰਦੇ ਹਾਂ ਸਾਰਿਆਂ ਨੂੰ ਵੀ ਇਹ ਕਿਸ ਤਰ੍ਹਾਂ ਕਿਸਾਨਾਂ ਦਾ ਸਾਡਾ ਮਸਲਾ ਜਿਹੜਾ ਹੱਲ ਕੀਤਾ ਜਾਵੇ। ਜਿਹੜੇ ਕਾਨੂੰਨ ਵਾ ਉਹ ਕ- ਜਿਹੜੇ ਐਮ ਐਸ ਪੀ ਉਹ ਉਹ ਦਿੱਤੀ ਜਾਵੇ, ਜਿਹੜੇ ਕ- ਕ- ਕਾਲੇ ਕਾਨੂੰਨ ਥੋਪੇ ਸਾਡੇ ਡਰਾਈਵਰਾਂ ਤੇ ਉਹ ਕ- ਵਾਪਸ ਲਏ ਜਾਣ। ਮੋਦੀ ਸਾਹਿਬ ਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਨਾਂ ਨੂੰ ਘਰੋਂ ਘਰਾਂ ਨੂੰ ਘਲਾਓ। ਘਰ ਦੇ ਬੱਚਾ, ਉਹਨਾਂ ਦੇ ਘਰ ਨਿੱਕੇ ਨਿੱਕੇ ਬੱਚੇ ਆ, ਉਹ ਵਿਚਾਰੇ ਆਪ ਤੇ ਗੋਲੀਆਂ ਖਾਣ ਡਏ ਆ।
ਅੱਜ ਦੇਸ਼ ਭਰ ਵਿੱਚ ਅ, ਬੰਦ ਦੀ ਕਾਲ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ। ਉਸੇ ਲੜੀ ਦੇ ਤਹਿਤ ਅੱਜ ਅਸੀਂ ਬੱਸ ਸਟੈਂਡ tarn taran ਵਿੱਚ ਖੜ੍ਹੇ ਹਾਂ, ਜਿੱਥੇ ਟਰਾਂਸਪੋਰਟਰਾਂ ਵੱਲੋਂ ਇਸ ਦਾ ਬੰਦ ਕਰਨ ਦੀ ਹਮਾਇਤ ਦਿੱਤੀ ਗਈ ਸੀ। ਤੁਸੀਂ ਵੇਖ ਸਕਦੇ ਹੋ, ਇਸ ਬੱਸ ਸਟੈਂਡ ਵਿੱਚ ਸਾਰੀਆਂ ਬੱਸਾਂ ਇੱਕ ਹੀ ਜਗ੍ਹਾ ਤੇ ਚੱਕਾ ਜਾਮ ਕਰਕੇ ਖੜ੍ਹੀਆਂ ਹੋਈਆਂ ਹਨ, ਨਜ਼ਰ ਆ ਰਹੀਆਂ ਹਨ। ਇਸ ਦੌਰਾਨ ਸਰਕਾਰੀ, ਪ੍ਰਾਈਵੇਟ ਸਾਰੇ ਟਰਾਂਸਪੋਰਟਰਾਂ ਵੱਲੋਂ ਇਸ ਦਾ ਕਿਸਾਨਾਂ ਦਾ ਹਮਾਇਤ ਕਰਦੇ ਹੋਏ ਅ, ਸਾਥ ਦਿੱਤਾ ਗਿਆ ਹੈ। ਅੱਜ ਅਸੀਂ ਗੱਲ ਕਰਾਂਗੇ ਇਸ ਬੱਸ ਸਟੈਂਡ ਦੇ ਉੱਤੇ ਟਰਾਂਸਪੋਰਟਰਾਂ ਨਾਲ। ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਤਨਾਮ ਸਿੰਘ, ਨਿਊ ਸੁਭਾ ਬੱਸ ਸਰਵਿਸ tarn taran.
ਹਾਂਜੀ, ਤੁਸੀਂ ਅੱਜ ਸਟ੍ਰਾਈਕ ਦਾ ਜਿਹੜਾ ਸਮਰਥਨ ਦਿੱਤਾ, ਉਹਦੇ ਸੰਬੰਧ 'ਚ ਤੁਸੀਂ ਦੇਸ਼ ਦੇ ਕੀ ਕਹਿਣਾ ਚਾਹੁੰਦੇ ਨੇ?
ਅਸੀਂ ਜੀ ਵੇਖੋ ਜੀ, ਉਹ ਕਿਸਾਨ ਜਥੇਬੰਦੀ ਜਿਹੜੀ ਵੀ ਕਾਲ ਕੀਤੀ ਬੰਦ ਦੀ, ਅਸੀਂ ਉਹਦਾ ਪੂਰਾ ਸਮਰਥਨ ਦਿੰਦੇ ਹਾਂ ਜੀ, ਪੂਰਾ ਸਮਰਥਨ ਕਰਦੇ ਹਾਂ ਤੇ ਅਗਾਂਹ ਵੀ ਕਰਦੇ ਰਵਾਂਗੇ।
ਅੱਜ ਇਸ ਹੜਤਾਲ ਪ੍ਰਤੀ ਲੋਕਾਂ ਨੂੰ ਕੋਈ ਮੁਸ਼ਕਲਾਂ ਆਈਆਂ ਵਾ ਜਾਂ ਕੋਈ ਬੱਸਾਂ ਇੱਥੋਂ ਚੱਲੀਆਂ ਜਾਂ ਕੋਈ ਐਮਰਜੈਂਸੀ ਸੇਵਾਵਾਂ, ਮਤਲਬ ਤੁਸੀਂ ਬੱਸ ਚਲਾਈ ਹੋਵੇ, ਕਿਸੇ ਨੂੰ ਮੁਸ਼ਕਲ ਆਈ ਹੋਵੇ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੁਸ਼ਕਲਾਂ ਤਾਂ ਆਉਂਦੀਆਂ ਜਦੋਂ ਜਿਹਨੇ ਜਦੋਂ ਕੰਮ 'ਤੇ ਜਾਣਾ ਉਹਨੇ ਜਾਣਾ ਹੀ ਜਾਣਾ ਵਾ, ਪਰ ਅਸੀਂ ਟਰਾਂਸਪੋਰਟਰ ਦਾ ਰਾਹ ਸਾਰਾ ਸਾਡਾ ਬੰਦ ਵਾ ਜੀ। ਮਿੰਨੀ ਬੱਸਾਂ, ਵੱਡੀਆਂ ਬੱਸਾਂ ਸਭ ਬੰਦ ਆ ਜੀ।
ਤੁਹਾਨੂੰ ਲੱਗਦਾ ਵਾ ਕਿ ਇਹ ਜਿਹੜਾ ਜਿਹੜਾ ਰੋਸ ਆ ਕਿਸਾਨਾਂ ਦਾ, ਜਿਹੜਾ ਤੁਸੀਂ ਉਹਦਾ ਸਮਰਥਨ ਦੇ ਰਹੇ ਜੇ, ਇਹ ਇਸ ਨੂੰ ਕੇਂਦਰ ਦੇ ਨਾਲ ਕੋਈ ਬੈਠ ਕੇ ਕੋਈ ਆਰਾਮ ਨਾਲ ਇਹਦਾ ਕੋਈ ਮਸਲਾ ਟੇਬਲ ਟਾਕ ਕਰਕੇ ਹੱਲ ਕਰ ਲੈਣਾ ਚਾਹੀਦਾ ਵਾ, ਜਾਂ ਇਹਨੂੰ ਕੋਈ ਮਤਲਬ ਇਹ ਮਜਬੂਰੀ ਕਿਉਂ ਆਈ, ਇਹ ਨੌਬਤ ਆ ਰਹੀ ਹੈ ਕਿ ਦੂਸਰੀ ਵਾਰ ਇਹ ਅੰਦੋਲਨ ਟੂ ਸ਼ੁਰੂ ਕਰਨਾ ਪਿਆ ਕਿਸਾਨਾਂ ਨੂੰ?
ਵੇਖੋ ਜੀ, ਮੋਦੀ ਦੇ ਲਾਰੇ ਆ ਜੀ। ਮੋਦੀ ਕਹਿੰਦਾ ਹੁੰਦਾ ਅੱਛੇ ਦਿਨ ਆਉਣਗੇ, ਪੰਦਰਾਂ ਪੰਦਰਾਂ ਲੱਖ ਰੁਪਏ ਖਾਤੇ 'ਚ ਆਉਣਗੇ, ਉਹ ਕਰਨਗੇ। ਕੋਈ ਆਇਆ ਕੋਈ ਕਿਸੇ ਦੇ ਖਾਤੇ 'ਚ? ਆਪਾਂ ਵੇਖੋ ਕਿਤੇ ਵੀ ਪੰਜਾਬ ਜਾਂ ਭਾਰਤ 'ਚ ਕਿਤੇ ਆਇਆ ਹੋਵੇ। ਬਾਕੀ ਇੱਕ ਬੰਨੇ ਸਾਨੂੰ ਕਿਸਾਨ ਜਥੇਬੰਦੀ ਨੂੰ ਚੰਡੀਗੜ੍ਹ ਸੱਦ ਕੇ ਤੇ ਦੂਜੇ ਪਾਸੇ ਅੱਥਰੂ ਗੈਸ ਦੇ ਗੋਲੇ ਛੱਡਣ ਦੇ ਆ, ਗੋਲੀਆਂ ਦਾਗੀਆਂ ਜਾ ਰਹੀਆਂ। ਇਹ ਕਿੱਥੋਂ ਦਾ ਕਾਨੂੰਨ ਹੈ ਜੀ? ਇੱਕ ਪਾਸੇ ਜਥੇਬੰਦੀ ਕਹਿੰਦੇ ਵੀ ਸਾਡੇ ਨਾਲ ਗੱਲ ਕਰੋ, ਟੇਬਲ 'ਤੇ ਆ ਕੇ ਟਿਕਟੋਕ ਕਰੋ, ਬੈਠੋ, ਤੇ ਦੂਜੇ ਪਾਸੇ ਗੋਲੀਆਂ ਦਾਗੀਆਂ ਜਾਂਦੀਆਂ ਸਾਡੇ ਕਿਸਾਨ ਜਥੇਬੰਦੀਆਂ, ਕਿਸਾਨ ਵੀਰਾਂ 'ਤੇ।
ਹੁਣ ਆਉਣ ਵਾਲੇ ਸਮੇਂ ਵਿੱਚ ਇਹ ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖੋਗੇ ਕਿ ਜਿਹੜਾ ਹੁਣ ਇਹ ਕਦੋਂ ਤੱਕ ਮਾਹੌਲ ਤੁਹਾਨੂੰ ਲੱਗਦਾ ਕਿ ਸ਼ਾਂਤ ਹੋਏਗਾ? ਸਥਿਤੀ ਨਾ ਨਾਜ਼ੁਕ ਜਿਹੜੀ ਬਣੀ ਹੋਈ ਹੈ ਇਸ ਵੇਲੇ, ਮਤਲਬ ਆਰ ਪਾਰ ਦੀ ਲੜਾਈ ਦੀ ਕੰਡਿਆਲੀ ਤਾਰ ਬਾਰਡਰ ਇੱਕ ਹਿਸਾਬ ਦੇ ਬਣ ਗਏ ਆ, ਸ਼ੰਭੂ ਬਾਰਡਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਵਾ। ਇਹਦਾ ਮਤਲਬ ਵਪਾਰ 'ਤੇ ਜਾਂ ਆਮ ਕੀ ਸਥਿਤੀ ਦੇ ਕੀ ਨਾ ਕੁ ਦਾ ਅਸਰ ਪਾਉਣ ਦੇ ਅਸਾਰ ਲੱਗ ਰਹੇ ਆ ਜਾਂ ਕਦੋਂ ਤੱਕ ਇਹ ਤੁਹਾਨੂੰ ਲੱਗਦਾ ਕਿ ਅਸਾਰ ਠੀਕ ਹੋਣਗੇ?
ਇਹ ਵੇਖੋ, ਜਿੰਨਾ ਚਿਰ ਮੋਦੀ ਸਰਕਾਰ ਨਾਲ ਮਸਲੇ ਹੱਲ ਨਹੀਂ ਕਰਦੀ ਕਿਸਾਨਾਂ ਦੇ ਜਾਂ ਕੋਈ ਹੋਰ ਕਾਨੂੰਨ ਜਿਹੜੇ ਲਾ- ਨਵੇਂ ਤੋਂ ਨਵਾਂ ਕਾਨੂੰਨ ਲਾਗੂ ਕੀਤਾ ਜਾ ਰਿਹਾ। ਹੁਣ ਟਰੈ- ਸਾਡੇ ਡਰਾਈਵਰ ਵੀਰਾਂ ਨੇ ਕਾਨੂੰਨ ਲਾਗੂ ਕਰਤਾ ਜੀ। ਸਾਡੀਆਂ ਬੱਸਾਂ, ਕਈ ਡਰਾਈਵਰ ਬੱਸਾਂ ਛੱਡ ਕੇ ਭੱਜ ਗਏ ਆ। ਕੌਣ ਦਸ ਲੱਖ, ਸੱਤ ਲੱਖ, ਸੱਤ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ ਕੌਣ ਦੇਊਗਾ ਜੀ? ਜਿਹੜਾ ਵਿਚਾਰਾ ਦਸ ਹਜ਼ਾਰ ਤੇ ਮਹੀਨੇ ਦੇ ਤਨਖਾਹਾਂ ਤੇ ਡਰਾਈਵਰ ਕੰਮ ਕਰਦੇ ਆ, ਉਹਨਾਂ ਤੇ ਇਹੋ ਜਿਹੇ ਭੈੜੇ ਕਾਨੂੰਨ ਲਾਗੂ ਕਰਤੇ ਆ ਵੀ ਉਹ ਬੱਸਾਂ ਨਹੀਂ ਚਲਾਉਣਗੇ ਡਰਾਈਵਰ। ਇਸ ਲਾਈਨ 'ਚ ਡਰਾਈਵਰ ਡਰਾਈਵਰ ਲਾਈਨ 'ਚ ਲੋਕੀ ਆਉਣਗੇ ਨਾ, ਜਿਹੜੇ ਕਾਨੂੰਨ ਲਾਗੂ ਕਰਤੇ ਮੋਦੀ ਸਰਕਾਰ ਨੇ। ਬਾਕੀ ਜਿਹੜੇ ਕਿਸਾਨ ਸਾਡੇ ਵੀਰ ਬੈਠੇ ਆ ਦਿੱਲੀ ਦੇ ਬਰੂਹਾਂ ਦੇ, ਉਹ ਜਿੰਨਾ ਇਹ ਮਸਲੇ ਨਹੀਂ ਹੱਲ ਹੁੰਦੇ, ਉਹ ਕਿਸਾਨ ਹੋਰ ਜਾਣਗੇ। ਲੋਕਾਂ 'ਚ ਬਹੁਤ ਜ਼ਿਆਦਾ ਰੋਸ ਆ। ਆਹ ਜਿਹੜਾ ਗੋਲੀਆਂ ਦਾਗੀਆਂ ਜਾ ਰਹੀਆਂ ਨਾ ਲੋਕਾਂ, ਨੌਜਵਾਨਾਂ 'ਚ, ਕਿਸਾਨ ਜਥੇਬੰਦੀਆਂ, ਕਿਸਾਨਾਂ 'ਚ ਬਹੁਤ ਜ਼ਿਆਦਾ ਰੋਸ ਲਾਗੂ ਹੋ ਗਿਆ ਜੀ। ਰੋਸ ਵਜੋਂ ਹੁਣ ਆ ਬੰਦ ਕਾਲ ਆ, ਇੱਕ ਦੋ ਦਿਨਾਂ ਤੱਕ ਜੇ ਭਲਕੇ ਐਤਵਾਰ ਨੂੰ ਫਿਰ ਮੀਟਿੰਗ ਸੱਦੀ ਆ ਆਪਣੀ ਮੋਦੀ ਸਰਕਾਰ ਨੇ। ਜੇ ਕੱਲ੍ਹ ਨੂੰ ਮੋਦੀ ਸਰਕਾਰ ਕੋਈ ਹੱਲ ਕਰਦੀ ਸਾਡਾ ਮਸਲਾ ਕਿਸਾਨਾਂ ਦਾ, ਠੀਕ ਆ, ਨਹੀਂ ਤੇ ਕੱਲ੍ਹ ਨੂੰ ਕਿਸਾਨ ਪੰਜਾਬ 'ਚੋਂ ਬਹੁਤ ਹੀ ਜ਼ਿਆਦਾ ਦਿੱਲੀ ਵੱਲ ਨੂੰ ਕੂਚ ਕਰਨਗੇ।
ਤੁਸੀਂ ਇਸ ਸਾਰੇ ਮਾਮਲੇ ਨੂੰ ਜਿਹੜਾ ਕਿ ਸ- ਸਮਰਥਨ ਦਿੱਤਾ ਗਿਆ ਵਾ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਇਹ ਮਸਲਾ ਹੱਲ ਹੋਣ ਦੇ ਅਸਾਰ ਆ? ਕੇਂਦਰ ਸਰਕਾਰ ਨੂੰ ਇਹਦੇ ਵਿੱਚ ਕਿਹੜੇ-ਕਿਹੜੇ ਹੋਰ ਕਦਮ ਚੁੱਕਣੇ ਚਾਹੀਦੇ ਆ ਤਾਂ ਕਿ ਇਹ ਮਸਲਾ ਜਿਹੜਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ? ਜਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਵਾ, ਕਿਸਾਨ ਜ਼ਖਮੀ ਹੋ ਰਹੇ ਆ, ਠੀਕ ਹੈ, ਉਹ ਅੰਦੋਲਨ ਟੂ ਜਿਹੜਾ ਸ਼ੁਰੂ ਕੀਤਾ ਗਿਆ, ਉਹ ਕ- ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਤੇ ਸਰ ਜੀ ਮੋਦੀ ਸਾਹਿਬ ਨੂੰ ਰਿਕੁਐਸਟ ਹੀ ਕਰਦੇ ਹਾਂ ਸਾਰਿਆਂ ਨੂੰ ਵੀ ਇਹ ਕਿਸ ਤਰ੍ਹਾਂ ਕਿਸਾਨਾਂ ਦਾ ਸਾਡਾ ਮਸਲਾ ਜਿਹੜਾ ਹੱਲ ਕੀਤਾ ਜਾਵੇ, ਜਿਹੜੇ ਕਾਨੂੰਨ ਵਾ ਉਹ ਕ- ਜਿਹੜੇ ਐਮ ਐਸ ਪੀ ਉਹ ਉਹ ਦਿੱਤੀ ਜਾਵੇ, ਜਿਹੜੇ ਕ- ਕ- ਕਾਲੇ ਕਾਨੂੰਨ ਥੋਪੇ ਸਾਡੇ ਡਰਾਈਵਰਾਂ 'ਤੇ ਉਹ ਕ- ਵਾਪਸ ਲਏ ਜਾਣ। ਮੋਦੀ ਸਾਹਿਬ ਨੂੰ ਚਾਹੀਦਾ ਵਾ, ਇਲੈਕਸ਼ਨ ਉੱਤੇ ਆਈ ਆ, ਮੋਦੀ ਸਾਹਿਬ ਨੂੰ ਇੰਨਾ ਕੁ ਹੰਕਾਰ ਹੋ ਗਿਆ ਹੈ ਕਿ ਜਿਹੜਾ ਕਿਸੇ ਦੇ ਆਖੇ ਨਹੀਂ ਲੱਗਦਾ, ਜਿਹੜਾ ਕਿਸੇ ਨੂੰ ਸਮਝਦਾ ਕੋਈ ਨਹੀਂ। ਪਰ ਲੋਕ ਬੜੇ ਲੋਕ ਗਾਂਹ ਦੀ ਗਾਂਹ ਵਾ, ਜੇ ਲੋਕੀ ਤਾਂਹ ਚਾੜਨਾ ਚਾਹੁੰਦੇ, ਲੋਕੀ ਥੱਲੇ ਵੀ ਸੁੱਟਣਾ ਚਾਹੁੰਦੇ ਆ। ਇਹ ਕਰਕੇ ਅਸੀਂ ਮੋਦੀ ਸਾਹਿਬ ਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਨਾਂ ਨੂੰ ਘਰੋਂ ਘਰਾਂ ਨੂੰ ਘਲਾਓ। ਘਰ ਦੇ ਬੱਚੇ ਉਹਨਾਂ ਦੇ ਘਰ ਨਿੱਕੇ ਨਿੱਕੇ ਬੱਚੇ ਆ, ਉਹ ਵਿਚਾਰੇ ਆਪ ਤੇ ਗੋਲੀਆਂ ਖਾਣ ਡਏ ਆ।